ਅਜਨਾਲਾ ਹਲਕਾ ਦੇ ਪਿੰਡ ਗੱਗੋਮਾਹਲ ਵਿਖੇ ਹੜ੍ਹ ਪੀੜਤਾਂ ਦਾ ਬੁਰਾ ਹਾਲ, ਜਨ ਜੀਵਨ ਹੋਇਆ ਅਸਤ ਵਿਅਸਤ, ਲੋਕ ਛੱਤਾਂ ਤੇ ਚੜ੍ਹਨ ਲਈ ਹੋਏ ਮਜਬੂਰ, ਲੋਕਾਂ ਦੀ ਪ੍ਰਸ਼ਾਸਨ ਅੱਗੇ ਜ਼ੋਰਦਾਰ ਅਪੀਲ।
ਤੁਹਾਨੂੰ ਦੱਸੀਏ ਸਾਡੇ ਕੋਲ
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਜਨਾਲਾ ਹਲਕਾ ਦੇ ਪਿੰਡ ਗੱਗੋਮਾਹਲ ਦੀਆਂ।
ਆਲਿਆ ਕੰਧਾਂ ਪਾੜੀਆਂ ਵਾ, ਕੋਈ ਘਰ ਵੜਨ ਦਾ ਕੋਈ ਹੈ ਹੀ ਨਹੀਂਗਾ।
ਆਹ ਇਹ ਨਵੇਂ ਬਣਾਏ ਸਾਰੇ।
ਥੋੜਾ ਰਹਿ ਗਈਆਂ ਆੜੀਆਂ।
ਪਤਾ ਨਹੀਂ ਅਸੀਂ ਆਪਣਾ ਬਚਾਅ ਕੀਤਾ, ਪਰਮਾਤਮਾ ਨੇ ਸਾਡਾ ਬਚਾਅ ਕੀਤਾ ਵਾ, ਪਰਮਾਤਮਾ ਦਾ ਬਚਾਅ ਆਇਆ ਜੇ। ਬਾਕੀ ਕਿਸੇ ਸਰਕਾਰ ਨੇ ਕਿਸੇ ਨੇ ਸਾਡੀ ਸੁਣੀ ਨਹੀਂ ਗੀ। ਬਹੁਤ ਮਾੜਾ ਹਾਲ ਹੈ ਜਨਤਾ ਦਾ।
ਕੋਈ ਆਉਂਦਾ ਹੀ ਨਹੀਂ ਸਰਕਾਰ ਨੂੰ ਪੁੱਛਣ।
ਕੋਈ ਤੁਹਾਡੀ ਵਾਲ ਨਹੀਂ ਆਇਆ, ਕੋਈ ਨਹੀਂ ਇੱਥੇ ਵੜਿਆ।
ਆਹ ਵੇਖੋ ਕਿੱਦਾਂ।
ਆਇਓ ਆਇਓ ਆਇਓ।
ਧਿਆਨ ਨਾਲ ਇੱਥੋਂ ਵੀ ਆਇਓ, ਆ ਡਿੰਗੀਆਂ ਨੇ ਕੰਧਾਂ।
ਧਿਆਨ ਧਿਆਨ।
ਇੱਧਰ ਦੀ ਬਣਾਓ ਵੀਡੀਓ ਭਾਈ। ਆ ਵੇਖੋ ਕੀ ਹਾਲ ਜੀ।
ਪਿੱਛੇ ਹੋ ਕੇ ਬਣਾਇਓ ਮਾੜੀ ਜਿਹੀ, ਧਿਆਨ ਨਾਲ ਮਾੜਾ।
ਇੱਧਰ ਦੇਖੋ ਕੀ ਹਾਲ ਆ ਰਿਹਾ।
ਇੱਧਰ ਆਓ, ਉਰੇ ਆ ਜਾਓ, ਆ ਜਾਓ, ਆ ਜਾਓ। ਇਹ ਸਾਡੇ ਵਰਗੇ ਗਰੀਬਾਂ ਦਾ ਘਰ ਜੇ। ਸਾਰੀ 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 ਜ਼ਿੰਦਗੀ ਲੰਘ ਜੇ ਲੱਗੀ ਮਿਹਨਤ ਕਰਦਿਆਂ ਦੀ।
ਇੱਥੇ ਗਾਂਹ ਨਾ ਜਾ ਕਿਤੇ ਸੋਟਾ ਲਵ ਫਿਰ ਜਾ ਨਾਲੇ ਚ ਪੈ ਉਹ ਸੋਨੂੰ ਸੋਟਾ ਦੇ ਤੂੰ।
ਸਪੀਚ ਕਰਿਆ ਕਰ ਨਾਲ।
ਚੁੱਕ ਲੈ ਜਾਰੀ।
ਕਮਰੇ ਦੋ ਜੇ।
ਦੋ ਕਮਰੇ ਦੋਨੇ ਡਿੱਗ ਪਏ?
ਹਾਂਜੀ, ਉਹ ਵੇਖੋ ਲੱਕੜਾਂ ਖੜੀਆਂ ਹੋਈਆਂ, ਉਹ ਵੇਖੋ ਲੈ।
ਇੱਥੇ ਆ ਜਾਓ ਤੁਸੀਂ ਅੱਗੇ।
ਉਤਲੇ ਉਹ ਵੇਖੋ ਮਿੱਟੀ ਉਦਾਂ ਹੀ ਪਈ ਸਾਰੀ।
ਮੈਂ ਜਾਵਾਂਗਾ ਛੋਟੇ ਵਾਲਾ, ਉਹਨਾਂ ਤੂੰ ਅੱਗੇ ਆ।
ਕਿੰਨੇ ਦਿਨ ਹੋ ਗਏ ਆ ਇਹ ਜਿਹੜਾ ਵਾ ਇਹ ਮਾਹੌਲ ਬਣਿਆ ਤੇ ਤੁਹਾਨੂੰ ਕੋਈ ਰੋਟੀ ਪਾਣੀ ਦਾ ਕਿਸ ਤਰ੍ਹਾਂ ਚੱਲ ਰਿਹਾ?
4 ਦਿਨ ਹੋ ਗਏ, 4-5 ਦਿਨ। 6 ਦਿਨ ਅੱਜ ਹੋ ਗਏ। 6 ਦਿਨ ਹੋ ਗਏ, ਪਰ ਉਹਨਾਂ ਬਾਅਦ ਚੜ੍ਹਿਆ ਨੂੰ ਕੋਠੇ ਤੇ ਪਾਣੀ ਆ ਗਿਆ, ਪਾਣੀ ਆ ਲਿਆ।
ਪਾਣੀ ਉਹ ਪੇਟੀ ਨਹੀਂ ਦੇਂਦਾ, ਹੁਣ ਇੱਕ ਪੇਟੀ ਲੈ ਕੇ ਆਏ ਆ, ਇੱਕ ਪੇਟੀ ਨੂੰ ਕੀ ਕਰਾਂਗੇ?
ਤੁਸੀਂ ਆਪਣੇ ਐਮਐਲਏ ਨਾਲ ਗੱਲ ਕੀਤੀ? ਇੱਥੋਂ ਦੇ ਜਿਹੜੇ ਐਮਐਲਏ ਤੁਹਾਡੇ ਕੌਣ?
ਸਾਡੇ ਨਾਲ ਹੀ ਕੋਈ ਸੁਣਦਾ ਹੀ ਨਹੀਂ, ਤੁਹਾਨੂੰ ਦੱਸਣ।
ਐਮਐਲਏ ਕੌਣ ਹੈ?
ਭਾਜੀ, ਫੋਨ ਲਾਇਆ।
ਕੌਣ ਐਮਐਲਏ ਤੁਹਾਡੇ?
ਫੋਨ ਲਾਇਆ ਸੀ ਜੇ।
ਕੌਣ ਐਮਐਲਏ?
ਧਾਲੀਵਾਲ ਸਾਹਿਬ।
ਉਹਨਾਂ ਨਾਲ ਗੱਲ ਕੀਤੀ?
ਫੋਨ ਲਾਇਆ ਉਹਨਾਂ ਦੇ ਪੀਏ ਨਾਲ ਗੱਲ ਹੋਈ, ਜਾਂਦਾ ਉਹ ਬਿਜ਼ੀ ਆ, ਸਾਡਾ ਟਾਈਮ ਨਹੀਂ ਹੈਗਾ।
ਸਰਪੰਚ ਇੱਥੋਂ ਦੇ ਨਾਲ?
ਨਹੀਂ, ਉਹਨਾਂ ਨਾਲ ਨਹੀਂ ਹਜੇ।
ਉਹਦੇ ਨਾਲ ਉਹਨਾਂ ਨਾਲ ਨਹੀਂ ਹੋਈ।
ਉਹਨਾਂ ਨਾਲ ਨਹੀਂ ਜੇ ਕੋਈ ਗੱਲ ਹੋਈ ਹਜੇ ਤੱਕ, ਕੋਈ ਸੁਣਵਾਈ ਨਹੀਂ ਹੋਈ।
ਉਹਨਾਂ ਨੇ ਇੰਨਾ ਕਿਹਾ ਵੀ ਪਾਣੀ ਜ਼ਿਆਦਾ ਆ ਗਿਆ ਵਾ, ਜਿੱਦਣ ਆਇਆ ਵਾ ਵੀ ਉੱਤੇ ਨੀਵੇਂ ਥਾਂ ਹੋ ਜਾਓ, ਜਿੰਨਾ ਵੀ ਹੋਇਆ ਜਾਂਦਾ ਉਹ ਕੀ ਕਰ ਸਕਦੇ।
ਉਹਨਾਂ ਨੇ ਤਾਂ ਸਾਡੇ ਨਾਲ ਜਿੰਨਾ ਹੋ ਸਕਦਾ ਸਾਥ ਦਿੱਤਾ।
ਸਾਥ ਦਿੱਤਾ ਉਹਨਾਂ
ਸਰਪੰਚ ਸਾਹਿਬ ਨੇ ਸਾਥ ਦਿੱਤਾ ਵਾ।
ਤੁਸੀਂ ਮੈਨੂੰ ਦੱਸੋ ਜੇ ਕਿੱਥੇ ਕਿਸੇ ਆਪਾਂ ਦੋ ਚਾਰ ਉੱਥੇ ਬੰਦੇ ਖਿਲਾਰ।
ਹਾਂਜੀ, ਵੀ ਬਣਾਓ ਆ ਸਾਡਾ ਵੀ।
ਹਾਂਜੀ, ਅਜਨਾਲੇ ਵੱਲੋਂ ਤੁਸੀਂ ਸਿੱਧਾ ਹੀ ਆ ਜਾਣਾ ਵਾ ਉੱਥੇ
ਪੁਲ ਤੇ।
ਨੀਆਂ ਸਾਰੀਆਂ ਖਰਾਬ ਹੋ ਗਈਆਂ, ਕੰਧ ਲੱਗ ਕੇ ਜਾਇਓ। ਪਾਣੀਆਂ
ਇੱਥੋਂ ਬਣ ਜਣੀ ਹੈ ਜੀ।
ਇੰਨਾ ਪਾਣੀ ਵਾ।
ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਇਹ ਚੀਜ਼
ਹੈਗਾ ਪਾਣੀ ਬੜਾ ਜ਼ਿਆਦਾ ਸੀ ਜੀ।
ਜ਼ੂਮ ਕਰਕੇ ਮੜਿਆ ਤੇ ਕਰੋ।
ਐ ਨੂੰ ਮਾਰਿਓ।
ਪਿਆ ਵਾ। ਕੱਚਾ ਮਕਾਨ ਸੀ ਇੱਕ, ਉਹ ਸਾਰਾ ਡਿੱਗ ਪਿਆ, ਸਾਰਾ ਵਿੱਚੇ ਮਿੱਟੀ ਪੈ ਗਈ ਆ। ਇੱਕ ਮਕਾਨ ਪੂਰਾ ਬਣਿਆ ਹੋਇਆ ਸੀ ਇੱਥੇ ਵੀ ਨੁੱਕਰ ਤੇ।
ਇੱਕ ਸਾਰੀ ਉਮਰ ਲੰਘ ਗਈ ਜੇ।
ਉਹ ਆ ਨੁੱਕਰ ਤੇ ਕਮਰਾ।
ਕਮਾਈ ਕਰਦਿਆਂ ਨੇ ਕਿਸੇ ਦੀ ਕੰਧ ਡੇਗੀ ਜੇ।
ਹਾਂਜੀ, ਕੰਧ
ਆਇਆ ਇੱਥੇ ਵੀ ਕਮਰਾ ਤਿਆਰ ਆ।
ਆਹ ਕਮਰਾ ਡਿੱਗ ਪਿਆ ਜੀ, ਇਹਦਾ ਨਹੀਂ ਕੁਛ ਵੀ ਲੱਭਣ ਡਿਆ।
ਕਿੱਦਾਂ ਲੱਭਣ ਡਿਆ ਇੱਧਰ? ਸਾਰੇ ਪਾਣੀ ਰਹਿ ਗਿਆ। ਆਪਣੇ ਘਰ ਨਾਲੋਂ ਅਗਲੇ ਘਰ ਕਰਦੇ ਆ। ਆਜੋ ਬਾਬੂ।
ਲੱਖ ਲੱਖ ਪਾਣੀ।
ਲੱਖ ਲੱਖ ਪਾਣੀ।
ਤੇ ਪ੍ਰਸ਼ਾਸਨ ਅਜੇ ਬੈਠਾ।
ਆਇਓ ਆਇਓ ਇੱਧਰ ਨੂੰ। ਇਹ ਕਦੋਂ ਜਾਣਾ ਪਹਿਲਾਂ ਇੱਧਰਲਾ ਦਿਖਾਉਣਾ ਕਿ ਇੱਧਰਲਾ? ਕਿਹੜੇ ਲੱਭੇ ਵੀ ਵਾਲਾ?
ਨਹੀਂ, ਕੰਧਾਂ ਕੁੰਧਾਂ ਕਾਫੀ ਡਿੱਗ ਪਏ, ਘਰ ਵੀ ਪਾਣੀ ਨਾਲ ਵਾਵਾ ਡਿੱਗੇ ਆ, ਉਹ ਗਾੜੀ ਵੀ ਹੋਰ ਡਿੱਗੇ ਆ।
ਜਿਹੜਾ ਕੋਈ ਆਉਂਦਾ ਕਹਿੰਦਾ ਪਹਿਲੇ ਡੇਰਿਆਂ ਅੰਦਰ ਕਰਨਾ।
ਆਹੋ ਤਾਂ।
100 ਤੋੜਾ ਭਰਿਆ ਵੀ ਸਾਰਾ ਡੁੱਬ ਗਿਆ।
ਤੂੜੀ ਦਾ।
ਬਹੁਤ ਬੁਰਾ ਹਾਲ ਲੋਕਾਂ ਦਾ, ਬਹੁਤਾ ਹੀ ਜ਼ਿਆਦਾ।
ਆ ਚਾਰ ਦੀਵਾਰੀ ਹੋਈ, ਸਾਰੀ ਡਿੱਗ ਪਈ ਇਹਨਾਂ ਦੀ।
ਤੁਸੀਂ ਗੱਗੋਮਾਹਲ ਪਿੰਡ ਆਉਣਾ ਜੀ, ਇਹ ਦੇਖੋ।
ਆਵੇ।
ਐਨ ਐਨ ਮਾਰੋ ਐਨ।
ਸਾਨੂੰ ਨਹੀਂ ਕਿਹਾ।
ਪਾਪਾ ਜੀ, ਕਿਹੜਾ ਪਿੰਡ ਹੈ?
ਗੱਗੋਮਾਹਲ ਜੀ। ਬਹੁਤ ਦੁਖੀ ਆ, ਬਹੁਤ ਸਾਨੂੰ ਇੰਨੀ ਪਰੇਸ਼ਾਨੀ ਆਉਣ ਦੀ ਛੱਡ ਗੱਲਾਂ ਤੋਂ ਜੀ।
ਕੋਈ ਪ੍ਰਸ਼ਾਸਨ ਵੱਲੋਂ ਮਦਦ ਕੋਈ?
ਸਾਨੂੰ ਤੇ ਦਾਲ ਆਟਾ ਵੀ ਚਾਹੀਦਾ, ਹਰ ਇੱਕ ਚੀਜ਼ ਚਾਹੀਦੀ, ਸੌਦਾ ਵੀ ਚਾਹੀਦਾ, ਪਾਣੀ ਵੀ ਚਾਹੀਦਾ। ਪਾਣੀ ਵੇਖ ਲਓ ਅਸੀਂ ਕਿੱਥੋਂ ਲੈਣਾ ਵਾ? ਕਿਤੇ ਪਾਣੀ ਦਾ ਪ੍ਰਬੰਧ ਕਿਤੇ ਹੈਗਾ ਵੇਖ ਲਓ। ਹਰ ਇੱਕ ਚੀਜ਼ ਸਾਨੂੰ ਮਿਲੂਗੀ ਤੇ ਸਾਡਾ ਕੋਈ ਬਚਾਅ ਵਾ, ਅਸੀਂ ਨਹੀਂ ਤੇ ਭੁੱਖੇ ਤਾਂ ਮਰ ਜਾਂਗੇ। ਇਹੀ ਕਰਨਾ, ਸਾਡੀ ਕਿਹੜੀ ਪੈਲੀ ਆ? ਪੈਲੀਆਂ ਵਾਲਿਆਂ ਨੂੰ ਸਭ ਕੁਝ ਮਿਲ ਜਾਣਾ, ਸਾਨੂੰ ਗਰੀਬਾਂ ਨੂੰ ਕੀ ਮਿਲਣਾ?
ਭੈਣ ਭਰਾ ਜਿਹੜੇ ਪਾਣੀ ਦੀ ਲਪੇਟ ਵਿੱਚ।
ਅੱਜ ਆਪਾਂ ਪਿੰਡ ਗੱਗੋਮਾਹਲ ਵਿੱਚ
ਇਹ ਪਿੰਡ ਗੱਗੋਮਾਹਲ ਤੁਹਾਨੂੰ ਦਿਖਾ ਰਹੇ ਹਾਂ ਜੀ। ਗੱਗੋਮਾਹਲ ਦੇ ਵਿੱਚ ਸਾਰਾ ਹੀ ਪਿੰਡ ਜਿਹੜਾ ਉਹ ਡੁੱਬਿਆ ਪਿਆ ਪਿੰਡ ਗੱਗੋਮਾਹਲ।
AV Punjab ਦੇਖ ਰਹੇ ਸਭੀ ਦੋਸਤਾਂ ਦਾ ਸਵਾਗਤ ਹੈ। ਪਿੰਡ ਗੱਗੋਮਾਹਲ ਅੱਜ ਪਹੁੰਚੇ ਹਾਂ।
ਹਾਂ,
ਇਹ ਦੇਖੋ,
ਦੇਖੋ ਜੀ, ਲਾਈਵ ਤਸਵੀਰਾਂ ਦਿਖਾ ਰਿਹਾ ਜੀ।
ਵੇਖੋ ਗੁਰੂ ਜੋ ਬੋਲੇ ਸੋ ਨਿਰਭੈ, ਬੋਲ ਵਾਲਮੀਕ ਭਗਵਾਨ ਕੀ ਜੈ।
ਲਓ ਜੀ, ਇਹ ਦੇਖੋ, ਇਹ ਛੋਟੇ ਛੋਟੇ ਬੱਚੇ ਸਾਡੇ ਨਾਲ। ਬੇਟਾ, ਕੀ ਨਾਂ ਤੁਹਾਡਾ?
ਮਹਾਰਾਜ ਕੀ ਕੈਮਰਾ ਵੇਖਿਆ
ਸਹਿਬਾਜ। ਸਹਿਬਾਜ ਜੀ,
ਅੱਜ ਕੱਲ ਪਹਿਲੀ ਵਾਰੀ ਪੱਤਰਕਾਰ ਵੇਖੇ ਨੇ ਜਿਨ੍ਹਾਂ ਨੇ ਫਿਰ ਕੇ ਸਾਡੀ ਸਾਰੀ ਸਮੱਸਿਆ ਦਾ ਹੱਲ ਵੇਖਿਆ ਵੀ ਕੀ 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 ਇਹਨਾਂ ਦਾ ਹਾਲ ਹੋਣ ਡਿਆ। ਕਿਤੇ ਪਾਣੀ ਦੇ ਵਿੱਚ ਲੱਖ ਲੱਖ ਪਾਣੀ ਸੀ, ਜਿਹਦੇ ਵਿੱਚੋਂ ਅਸੀਂ ਮਤਲਬ ਲੰਘੇ ਆ ਤੇ ਇਹਨਾਂ ਨੂੰ ਲੰਘਾਇਆ ਵਾ। ਇਹਨਾਂ ਵੇਖੇ ਕੱਲੇ ਕੱਲੇ ਘਰ ਦੇ ਕਿੱਦਾਂ ਦੁਨੀਆ ਰੋਣ ਡਈ ਆ। ਪਰ ਸਾਨੂੰ ਪ੍ਰਸ਼ਾਸਨ ਨੂੰ ਬੇਨਤੀ ਆ, ਇਹ ਕਿਰਪਾ ਕਰਕੇ ਤੇ ਰਹਿਮਤ ਕੀਤੀ ਜਾਵੇ, ਸਾਡੀ ਇਹ ਸੁਣਾਈ ਕੀਤੀ ਜਾਵੇ। ਇੱਥੇ ਪਾਣੀ ਵੀ ਚਾਹੀਦਾ ਵਾ, ਸੌਦਾ ਪੱਤਾ ਵੀ ਚਾਹੀਦਾ। ਜੇ ਕਿਸੇ ਨੂੰ ਤੰਬੂਆਂ ਦੀ ਲੋੜ ਹੈ, ਕਮਰੇ ਡਿੱਗੇ ਨੇ, ਉਹਨਾਂ ਨੂੰ ਤੰਬੂ ਤੇ ਚਾਹੀਦੇ ਨੇ। ਤੇ ਬੇਨਤੀ ਸਾਡੀ ਪ੍ਰਵਾਨ ਕਰੋ। ਜੋ ਬੋਲੇ ਸੋ ਨਿਰਭੈ।
ਬੋਲ ਵਾਲਮੀਕ ਭਗਵਾਨ ਕੀ ਜੈ।
ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ, ਸਾਧ ਸੰਗਤ ਕੀ ਜੈ। ਵਾਲਮੀਕੀ, ਹਰ ਹਰ ਵਾਲਮੀਕੀ। ਚੇਚਾ ਉਹਨਾਂ ਨੇ ਘੱਲਿਆ ਇੱਥੇ ਵੀ ਜਾਓ ਗੱਗੋਮਾਹਲ, ਧਰਮਸ਼ਾਲਾ ਕਮੇਟੀ ਪਿੰਡ ਗੱਗੋਮਾਹਲ, ਮੰਗਲ ਸਿੰਘ ਪੰਜਾਬ ਪ੍ਰਧਾਨ, ਵੀ ਜਾਓ ਉਹਨਾਂ ਦੀ ਸੁਣੋ। ਇਹ ਅੱਜ ਸੁਣਨ ਆਏ ਨੇ। ਕੱਲੀ ਕੱਲੀ ਗਲੀ ਦੇ ਵਿੱਚ ਫਿਰ ਕੇ ਇਹਨਾਂ ਲੱਖ ਲੱਖ ਪਾਣੀ ਸੀ, ਜਿਹਦੇ ਵਿੱਚ ਇਹਨਾਂ ਨੇ ਲੋਕਾਂ ਦੇ ਕਮਰੇ ਡਿੱਗ ਗਏ ਨੇ, ਲੋਕ ਕੋਠਿਆਂ ਤੇ ਚੜੇ। ਇੱਥੇ ਨਾ ਕੋਈ ਸੌਦਾ ਨਾ ਪੱਤਾ। ਹੁਣੇ ਮੀਂਹ ਆਏ ਤੇ ਲੋਕਾਂ ਦੇ ਨਿਆਣੇ ਜਿਹੜੇ ਨੇ ਕਿੱਥੇ ਜਾਣਗੇ? ਤਰਪਾਲਾਂ ਉੱਤੇ ਚੁੰਨੀਆਂ ਦਿੱਤੀਆਂ, ਨਿਆਣੇ ਦੇ ਚਾਦਰਾਂ ਦਿੱਤੀਆਂ। ਜੇ ਮੀਂਹ ਆ ਗਿਆ ਤੇ ਕਿੱਥੇ ਜਾਣਗੇ? ਨਾ ਕੋਈ ਤੰਬੂ, ਨਾ ਕੋਈ ਸੌਦਾ, ਨਾ ਕੋਈ ਪੱਤਾ। ਤੇ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹ ਪਿੰਡ ਦੇ ਇਹ ਮੁਹੱਲਾ ਲਹਿੰਦੀ ਪੱਤੀ, ਮਹਾਰਾਜ ਜੀ ਕਿਰਪਾ ਕੀਤੀ ਜਾਵੇ, ਸਾਡੀ ਕੋਈ ਸੁਣਵਾਈ ਹੋਣੀ ਚਾਹੀਦੀ ਆ।
ਤੰਬੂ ਦਿੱਤੇ ਜਾਣ।
ਪਾਣੀ ਕਿੰਨਾ ਕੁ ਜਿਹੜਾ ਵਾ, ਕਿੱਥੋਂ ਕਿੱਥੋਂ ਤੱਕ ਜਿਹੜਾ ਵਾ ਉਹ?
ਪਾਣੀ ਜਿਹੜਾ ਲੱਖ ਲੱਖ ਆ ਗਿਆ ਸਾਡੇ ਘਰਾਂ ਦੇ ਵਿੱਚ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਠੀਕ ਹੈ ਜੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਤਿਗੁਰਨਾਥ ਮਹਾਰਾਜ ਕੀ ਜੈ। ਭਾਈ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਕੱਲ ਵੀ ਚਲੋ ਧਾਲੀਵਾਲ ਸਾਹਿਬ ਨੂੰ ਤੇ ਨੰਬਰ ਚੁੱਕਦਾ ਨਹੀਂ ਸਾਡਾ। ਕੱਲ ਅਸੀਂ ਧਾਲੀਵਾਲ ਦੇ ਪੀਏ ਨੂੰ ਫੋਨ ਕੀਤਾ, ਇੱਥੇ ਦੁਖੀ ਹੋਇਆ ਨੇ ਨਿਆਣੇ ਬੜੇ, ਦੁਨੀਆ ਰੋਣ ਡਈ ਸੀ। ਤੇ ਪੀਏ ਸਾਹਿਬ ਨੇ ਕੀ ਕੀਤਾ ਵੀ ਦੂਜੇ ਬੰਨੇ ਸਾਡੀ ਗੱਲ ਕਰਾਤੀ, ਕਹਿੰਦਾ ਵੀ ਲਓ ਜੀ ਤੁਸੀਂ ਤੁਹਾਡੀ ਗੱਲ ਇਹ ਜੀ ਪਾਣੀ ਪਹੁੰਚ ਜੂ। ਉਹਨਾਂ ਨੂੰ ਵੀ ਸਲਾਹ ਦਿੱਤੀ। ਅੱਜ ਕੰਟਰੋਲ ਰੂਮ ਦੇ ਵਿੱਚ ਫੋਨ ਕੀਤਾ ਵੀ ਸਾਡੀ ਬਹੁਤ ਨਿਆਣੇ ਰੋਣ ਡੇ ਜੇ, ਪਾਣੀ ਇੱਥੋਂ ਬੜੇ ਤੰਗ ਜੇ ਸੀ, ਪਰ ਸਾਡੀ ਉਹਨਾਂ ਨੇ ਵੀ ਇਹੋ ਕਿਹਾ ਤੁਹਾਡੀ ਅਗਲੇ ਬੰਨੇ ਸਲਾਹ ਚਲ ਗਈ ਆ। ਗੁਰੂ ਰੂਪ ਪਿਆਰੇ ਸਾਧ ਸੰਗਤ ਜੀ, ਅਸੀਂ ਸਤਿਗੁਰੂ ਮਲਕੀਨਾਥ ਓਮ ਪ੍ਰਕਾਸ਼ ਗੱਬਰ ਜੀ ਦੇ ਅੱਗੇ ਬੇਨਤੀ ਕੀਤੀ ਸੀ ਕਿ ਮਹਾਰਾਜ ਜੀ ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਆਹ ਜਿਹੜੇ
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਗਵਾਨ ਵਾਲਮੀਕ ਮਹਾਰਾਜ
ਕਿਹੜਾ ਪਿੰਡ ਆ ਤੇ
ਗੱਗੋਮਾਹਲ ਪਿੰਡ, ਅਸੀਂ ਪਿੰਡ ਗੱਗੋਮਾਹਲ ਤੋਂ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਨਗਰ ਤੋਂ ਅਸੀਂ ਸੰਗਤ ਸਾਰੀ ਬੋਲਦੇ ਹਾਂ।
ਲਹਿੰਦੀ ਪੱਟੀ।
ਇੱਧਰ ਕਿਉਂ ਕਿ ਮਹਾਰਿਸ਼ੀ ਭਗਵਾਨ ਵਾਲਮੀਕ ਜੀ ਦੇ ਵੀ ਸੇਵਾਦਾਰ ਹਾਂ ਅਸੀਂ ਸਭੀ ਜਨਤਾ। ਮਿਹਰਬਾਨੀ ਕਰਕੇ ਇਸ ਜਨਤਾ ਦੀ ਕੁਛ ਰਖਵਾਲੀ ਕੀਤੀ ਜਾਵੇ। ਜੋ ਬੋਲੇ ਸੋ। ਆਪ ਜੀ ਨੂੰ ਪਤਾ ਹੈ ਕਿ ਹੁਣ ਸਮਾਂ ਬਹੁਤ ਭਿਆਨਕ ਆ ਗਿਆ ਵਾ, ਕਿਉਂਕਿ ਸਾਡੇ ਉੱਤੇ ਤੇ ਇੱਕ ਬੜੀ ਮੁਸੀਬਤ ਦਾ ਟਾਈਮ ਹੀ, ਕਿਉਂਕਿ ਪਾਣੀ ਬਹੁਤ ਜ਼ੋਰ 'ਤੇ ਆ ਗਿਆ। ਹੁਣ ਸਾਡੀ ਕੋਈ ਪੇਸ਼ ਨਹੀਂ ਸੀ ਕਿਸੇ ਬੰਨੇ ਜਾਣ ਲਈ। ਪਰ ਅਸੀਂ ਸਰਕਾਰ ਅਗਾੜੀ ਵੀ ਬੇਨਤੀ ਕਰਦੇ ਹਾਂ ਕਿ ਇੱਥੇ ਮਜ਼ਦੂਰ ਲੋਕਾਂ ਦਾ ਬਹੁਤ ਹਾਲਤ ਖਰਾਬ ਆ, ਤੇ ਕੁਛ ਮਿਹਰਬਾਨੀ ਕਰਕੇ ਤੇ ਸਾਡੇ ਵੱਲ, ਗਰੀਬਾਂ ਵੱਲ, ਗਰੀਬ ਜਨਤਾ ਵੱਲ ਧਿਆਨ ਕਰੇ। ਜੇ ਕੋਈ ਇੱਥੋਂ ਕੋਈ ਚੀਜ਼ ਲੈ ਕੇ ਜ਼ਿਮੀਂਦਾਰ ਜਾਂ ਆਉਂਦਾ ਵੀ ਆ, ਉਹ ਵੀ ਡੇਰਿਆਂ ਨੂੰ ਨਿਕਲ ਜਾਂਦਾ। ਇੱਥੇ ਫੇਰ ਜਨਤਾ ਮਗਰ ਮਗਰੀ ਟਰਾਲੀਆਂ ਦੇ ਭੱਜੀ ਫਿਰਦੀ ਆ, ਕੱਖ ਨਹੀਂ ਮਿਲਿਆ। ਜੋ ਬੋਲੇ।
ਹਾਂਜੀ ਬਾਬਾ ਜੀ, ਜਿਹੜੇ
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਆਜੋ ਹੜ੍ਹਾਂ ਦੀ ਆਫਤ ਬਾਰਡਰ ਦੇ ਨਾਲ ਅਜਨਾਲੇ ਜ਼ਿਲ੍ਹੇ ਦੇ ਵਿੱਚ ਆਈ ਹੈ। ਉੱਥੇ ਹੀ ਕੱਲ੍ਹ ਅਸੀਂ ਆਪਣੇ ਪੱਤਰਕਾਰ ਦੇਖੇ ਸੀਗੇ, ਜੋ ਉਹਨਾਂ ਪਿੰਡਾਂ ਦੀ ਹਾਲਾਤ ਵੇਖੀ, ਉਹਨਾਂ ਸਾਰਾ ਹੀ ਵੀਡੀਓ ਦਿਖਾਈ ਆ, ਖਾਸ ਤੌਰ 'ਤੇ ਗੱਗੋਮਾਹਲ, ਜਿੱਥੇ ਕਿ 1 ਇੰਚ ਜਗ੍ਹਾ ਸੁੱਕੀ ਨਹੀਂ, 5-5, 6-6 ਫੁੱਟ ਪਾਣੀ ਚੜ੍ਹਿਆ ਦਾ। ਉਹ ਲੋਕਾਂ ਦੇ ਨਾਲ ਮੇਲ ਤਾਲਮੇਲ ਹੋਇਆ, ਖਾਸ ਤੌਰ 'ਤੇ ਸਰਦਾਰ ਮੰਗਲ ਸਿੰਘ ਜੀ, ਜਿਹੜੇ ਭਗਵਾਨ ਵਾਲਮੀਕ ਆਸ਼ਰਮ ਧੂਣਾ ਸਾਹਿਬ ਟਰੱਸਟ ਨਾਲ ਚੱਲਦੇ ਹਨ। ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਕੋਈ ਰਾਹਤ ਨਹੀਂ ਪਹੁੰਚੀ, ਨਾ ਕੋਈ ਰਾਸ਼ਨ ਵਾਲਾ, ਨਾ ਕੋਈ ਸਾਡੀ ਮਦਦ ਕਰਨ ਵਾਲਾ। ਅਸੀਂ ਸਾਰਾ ਹੀ ਪ੍ਰੋਗਰਾਮ ਨੂੰ ਚਾਕ ਆਊਟ ਕੀਤਾ। ਅਸੀਂ ਸੰਪਰਕ ਐਸਡੀਐਮ ਅਜਨਾਲੇ ਨਾਲ ਵੀ ਕਰ ਰਹੇ ਹਾਂ, ਜਿੱਥੇ ਕਿ ਮਾਨਯੋਗ ਕੁਲਦੀਪ ਸਿੰਘ ਧਾਲੀਵਾਲ ਸਾਬਕਾ ਮੰਤਰੀ, ਮਾਨਯੋਗ ਅੰਮ੍ਰਿਤਸਰ ਦੀ ਡੀਸੀ, ਹੋਰ ਵੀ ਅਣਗਿਣਤ ਲੋਕ ਉਹਨਾਂ ਦੀ ਮਦਦ 'ਤੇ ਉਤਰੇ ਹਨ। ਭਗਵਾਨ ਵਾਲਮੀਕ ਆਸ਼ਰਮ ਧੂਣਾ ਸਾਹਿਬ ਟਰੱਸਟ ਵੱਲੋਂ ਅਸੀਂ ਵੀ 20 ਕੁਇੰਟਲ ਅਸੀਂ ਰਾਸ਼ਨ ਦਾ ਇੰਤਜ਼ਾਮ ਕੀਤਾ, ਸੁੱਕੀ ਰਸ ਪਕਾ ਕੇ ਨਾਲ ਪਾਣੀ ਦੀਆਂ ਬੋਤਲਾਂ, ਹੋਰ ਖਾਣ ਪੀਣ ਦਾ ਸਮਾਨ ਅਸੀਂ ਉੱਥੇ ਕੱਲ੍ਹ ਪਹੁੰਚਾਵਾਂਗੇ, ਜਿਹਦੇ ਨਾਲ ਇਹ ਹੈ ਕਿ ਉਹਨਾਂ ਲੋਕਾਂ ਨੂੰ ਰਾਹਤ ਮਿਲੇਗੀ। ਮੁਸ਼ਕਿਲ ਦੀ ਘੜੀ ਹੈ, ਮੁਸ਼ਕਿਲ ਦੀ ਘੜੀ ਦੇ ਵਿੱਚ ਖੜ੍ਹੇ ਹੋਣਾ ਸਾਡਾ ਫਰਜ਼ ਬਣਦਾ ਹੈ। ਭਗਵਾਨ ਵਾਲਮੀਕ ਆਸ਼ਰਮ ਧੂਣਾ ਸਾਹਿਬ ਟਰੱਸਟ ਵੱਲੋਂ, ਸੰਤ ਸਮਾਜ ਵੱਲੋਂ ਸੰਤ ਮਲਕੀਤ ਨਾਥ ਜੀ ਮਹਾਰਾਜ ਦਾ ਆਦੇਸ਼ ਹੈ ਕਿ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਕਹਿਣ ਦਾ ਭਾਵ ਕਿ ਜੇ ਕੋਈ ਮੁਸ਼ਕਿਲ ਵਿੱਚ ਫਸਿਆ ਪਿਆ ਹੈ, ਉਹਦੀ ਮਦਦ ਕਰਨੀ ਉਹ ਰੱਬ ਦੀ ਸੇਵਾ ਹੀ ਹੁੰਦੀ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜਿਹੜੇ ਲੋਕ ਜਿਹੜੇ ਘਰਾਂ ਤੋਂ ਉਹਨਾਂ ਦੇ ਘਰਾਂ 'ਚ ਪਾਣੀ ਵੜ ਗਿਆ ਵਾ, ਰਹਿਣਾ ਜਿਨ੍ਹਾਂ ਦਾ ਮੁਸ਼ਕਲ ਹੋ ਰਿਹਾ, ਉਹਨਾਂ ਨੂੰ
ਹੜ੍ਹ ਪੀੜਤ ਜੋ ਬੇਸਹਾਰਾ ਹੋ ਗਏ ਨੇ, ਉਹਨਾਂ ਦਾ ਸਹਾਰਾ ਬਣਨ ਵਾਸਤੇ ਸੰਤ ਮਲਕੀਤ ਨਾਥ ਜੀ ਮਹਾਰਾਜ ਨੇ ਆਦੇਸ਼ ਦਿੱਤਾ ਹੈ। ਪਾਵਨ ਵਾਲਮੀਕੀ ਤੀਰਥ ਵਿਖੇ ਸਰਾਵਾਂ ਵੀ ਹਨ, ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਵੀ ਹੈ। ਉਹਨਾਂ ਦੇ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਇੰਤਜ਼ਾਮ ਕੀਤਾ ਜਾਵੇਗਾ। ਉਹਨਾਂ ਦੇ ਪਰਿਵਾਰਾਂ ਨੂੰ ਰੋਟੀ ਪਾਣੀ ਵੀ ਦਿੱਤਾ ਜਾਵੇਗਾ, ਰਹਿਣ ਵਾਸਤੇ ਕੱਪੜਾ ਲੀੜਾ, ਰਜਾਈਆਂ, ਬਿਸਤਰੇ ਵੀ ਦਿੱਤੇ ਜਾਣਗੇ। ਸਾਡੀ ਇਹ ਬੇਨਤੀ ਹੈ ਕਿ ਆਓ, ਬੇਸਹਾਰਿਆਂ ਨੂੰ ਸਹਾਰਾ ਦੇਣ ਵਾਸਤੇ ਪਾਵਨ ਵਾਲਮੀਕੀ ਤੀਰਥ ਵਿਖੇ ਧਰਮਸ਼ਾਲਾ ਦੇ ਵਿੱਚ ਆਓ, ਜਿੱਥੇ ਕਿ ਹਾਲ ਵੀ ਬੜਾ ਵੱਡਾ ਹੈ, 60-65 ਕਮਰੇ ਵੀ ਹੈ। ਆ ਕੇ ਉੱਥੇ ਸਹਾਰਾ ਲਵੋ, ਕਿਉਂਕਿ ਉਹ ਤੁਹਾਡਾ ਆਪਣਾ ਹੀ ਹੈ, ਸਾਧ ਸੰਗਤ ਦਾ ਹੀ ਬਣਿਆ ਪਿਆ, ਸਾਧ ਸੰਗਤ ਦੇ ਵਾਸਤੇ ਹੀ ਹੈ। ਮੇਰੀ ਬੇਨਤੀ ਇਹ ਹੈ ਕਿ ਬੇਸਹਾਰਿਆਂ ਦਾ ਸਹਾਰਾ ਬਣਨ ਦੇ ਵਾਸਤੇ ਭਗਵਾਨ ਵਾਲਮੀਕ ਮਹਾਰਾਜ ਨੇ ਹਮੇਸ਼ਾ ਹੀ ਯੋਗਦਾਨ ਪਾਇਆ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪ੍ਰਭਾਵਿਤ ਲੋਕੀ ਆਸ਼ਰਮ ਵੱਲੋਂ ਕੀ ਕੀ ਉਹਨਾਂ ਵਾਸਤੇ ਸੁਵਿਧਾਵਾਂ ਦਿੱਤੀਆਂ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ Ashok Malhotra, All India Press ਸਕੱਤਰ, ਧੂਣਾ ਸਾਹਿਬ ਟਰਸਟ, ਵਾਲਮੀਕੀ ਆਸ਼ਰਮ ਅੰਮ੍ਰਿਤਸਰ ਤੋਂ। ਇਹ ਹੜ੍ਹ ਜਿਹੜੇ ਨੇ ਕੁਦਰਤ ਦਾ ਕਹਿਰ ਹੈ, ਜਿਹੜਾ ਕਿ ਪੂਰੇ ਪੰਜਾਬ ਨੂੰ ਆਪਣੀ ਲਪੇਟ ਵਿੱਚ ਲੈ ਚੁੱਕਾ ਹੈ। ਤੋਂ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਸੰਗਠਨ ਜਿਹੜੇ ਲੋਕਾਂ ਦੀ ਮਦਦ ਲਈ ਅੱਗੇ ਆਏ ਨੇ। ਪ੍ਰਸ਼ਾਸਨ ਤੋਂ ਵੀ ਜ਼ਿਆਦਾ NGOs ਜਿਹੜੇ ਨੇ ਇਹ ਮਦਦ ਕਰ ਰਹੇ ਨੇ। ਤੋਂ ਇਸੇ ਸ਼੍ਰੰਖਲਾ ਦੇ ਵਿੱਚ ਸਾਡਾ ਵਾਲਮੀਕੀ ਆਸ਼ਰਮ ਅੱਗੇ ਹੋ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਿਹਾ ਹੈ। ਸਾਡੇ ਕੋਲ ਵਾਲਮੀਕੀ ਤੀਰਥ 65 ਕਮਰਿਆਂ ਦੀ ਸਰਾਵਾਂ ਅਤੇ ਸਾਡੇ ਸਤਿਗੁਰੂ ਹਰੀਨਾਥ ਜੀ ਮਹਾਰਾਜ ਦੀ 35 ਕਮਰਿਆਂ ਦੀ ਸਰਾਵਾਂ, ਦੋਵੇਂ ਸਰਾਵਾਂ ਜਿਹੜੀਆਂ ਨੇ ਇਹ ਹੜ੍ਹ ਪੀੜਤ ਜਿਹੜੇ ਨੇ ਉਹਨਾਂ ਲਈ ਖੋਲ੍ਹ ਦਿੱਤੀਆਂ ਗਈਆਂ ਨੇ, ਜਿੱਥੇ 24 ਘੰਟੇ ਲੰਗਰ ਅਤੇ ਉਹਨਾਂ ਦੇ ਰਹਿਣ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਹੈ। ਤੋ ਸਾਡੀ ਪੂਰੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਨ੍ਹਾਂ ਨੂੰ ਵੀ ਆਸਰਾ ਚਾਹੀਦਾ ਹੈ, ਉਹ ਵਾਲਮੀਕੀ ਤੀਰਥ ਪਹੁੰਚਣ, ਜਿੱਥੇ ਸਤਿਗੁਰੂ ਮਲਕੀਤ ਨਾਥ ਜੀ ਨੇ ਆਪਣੇ ਦਵਾਰ ਖੋਲ੍ਹੇ ਹੋਏ ਨੇ। ਤੋ ਹਰ ਤਰ੍ਹਾਂ ਦੀ ਸਹੂਲਤ ਉੱਥੇ ਮੌਜੂਦ ਹੈ, ਰਹਿਣ ਲਈ ਜਗ੍ਹਾ ਹੈ, ਖਾਣ ਪੀਣ ਲਈ 24 ਘੰਟੇ ਦਾ ਲੰਗਰ ਹੈ। ਤੋ ਅਸੀਂ ਸੋਮਵਾਰ ਨੂੰ ਓਮ ਪ੍ਰਕਾਸ਼ ਗੱਬਰ ਜੀ ਦੀ ਰਹਿਨੁਮਾਈ ਦੇ ਵਿੱਚ, ਜਿਹੜੇ ਕਿ ਚੇਅਰਮੈਨ ਨੇ ਇੱਥੋਂ ਦੇ, ਉਹਨਾਂ ਦੀ ਰਹਿਨੁਮਾਈ, ਸੰਤ ਮਲਕੀਤ ਨਾਥ ਦੀ ਰਹਿਨੁਮਾਈ ਦੇ ਵਿੱਚ ਪਿੰਡਾਂ ਦਾ ਦੌਰਾ ਕਰਨ ਜਾ ਰਹੇ ਹਾਂ, ਜਿੱਥੇ ਹੜ੍ਹ ਪੀੜਤਾਂ ਦੀ ਮਦਦ, ਰਾਸ਼ਨ, ਪਾਣੀ ਤੇ ਹੋਰ ਜੋ ਵੀ ਉਹਨਾਂ ਦੀਆਂ ਜ਼ਰੂਰਤਾਂ ਨੇ, ਉਹ ਪੂਰਾ ਕਰਨ ਵਾਸਤੇ ਨਿਕਲ ਰਹੇ ਹਾਂ ਸਵੇਰੇ 10 ਵਜੇ ਪੂਰਾ ਜੱਥਾ ਲੈ ਕੇ। ਤੋ ਧੰਨਵਾਦ, ਮਿਹਰਬਾਨੀ, ਸ਼ੁਕਰੀਆ।